ਚੰਡੀਗੜ੍ਹ ਪ੍ਰੈੱਸ ਕਲੱਬ ਸੈਕਟਰ ਸਤਾਈ ਵਿਖੇ ਬੁਡੋਕਾਈ do Mixed Martial Art Federation of India ਦੇ ਪ੍ਰਧਾਨ ਸ਼ਰਨਜੀਤ ਸਿੰਘ ਦੀ ਅਗਵਾਈ ਹੇਠ ਖਿਡਾਰੀਆਂ ਦੇ ਲਈ ਵਰਕਸ਼ਾਪ ਤੇ ਛੇਵੀਂ ਨੈਸ਼ਨਲ ਸਿੱਖ ਖੇਡਾਂ ਦੋ ਹਜ਼ਾਰ ਚੌਵੀ ਦੇ ਜੇਤੂਆਂ ਨੂੰ ਸਨਮਾਨਿਤ ਕਰਨ ਲਈ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਦੌਰਾਨ ਵਿਸ਼ਵ ਪ੍ਰਸਿੱਧ ਮਾਰਸ਼ਲ ਆਰਟਸ ਕੋਚ ਸੋਕੇ ਜੋਆਚਿਮ ਪੀਟਰਸ ਵੀ ਮੌਜੂਦ ਰਹੇ। ਇਸ ਮੌਕੇ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਉਹ ਪੰਜਾਬ ਦੇ ਬੱਚਿਆਂ ਨੂੰ ਮਾਰਸ਼ਲ ਆਰਟਸ ਗੇਮ ਦੀ ਕੋਚਿੰਗ ਦੇ ਲਈ ਮਦਦ ਕਰ ਰਹੇ ਨੇ ਤੇ ਸਰਕਾਰਾਂ ਵੀ ਅੱਗੇ ਹੋ ਕੇ ਮਦਦ ਕਰਨ ਤਾਂ ਜੋ ਖਿਡਾਰੀ ਦੇਸ਼ ਲਈ ਮੈਡਲ ਲਿਆ ਸਕਣ।
ਜਿਹੜੀਆਂ ਸਟੇਟ ਗੇਮਸ ਹੁੰਦੀਆਂ ਜੀ ਜਾਂ ਨੈਸ਼ਨਲ ਗੇਮਸ ਹੁੰਦੀਆਂ, ਉਹਦੇ 'ਚੋਂ ਅਸੀਂ ਬੱਚੇ ਸਿਲੈਕਟ ਕਰੀਦੇ ਆ ਜੀ। ਸਾਡੇ ਬੱਚੇ ਹੁਣ ਪਿਛਲੇ ਮਤਲਬ ਆਲਮੋਸਟ ਛੇ ਸੱਤ ਸਾਲਾਂ ਦੇ ਵਿੱਚੋਂ ਨੈਸ਼ਨਲ ਦੇ ਵਿੱਚ ਗੋਲਡ ਹੀ ਹੈਗੇ ਆ ਜੀ, ਦੇ ਟੌਪ ਚੱਲ ਰਹੇ ਆ ਜੀ। ਉਸ ਤੋਂ ਬਾਅਦ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹਨਾਂ ਨੇ ਗੋਲਡ ਲਏ। ਇੱਕ ਸਾਡੀ ਕੁੜੀ ਨੇ ਸਿਲਵਰ ਵੀ ਲਿਆ, ਪਰ ਉਹ ਉਦੋਂ ਬਿਮਾਰ ਸੀ, that's why she gets a silver. ਇਹ ਜ- ਜਿਹੜੀ ਸਿਲੈਕਸ਼ਨ ਹੈ, it's nothing, ਸਾਡਾ ਕਲੱਬ ਦਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ। ਅਸੀਂ ਆਪਦੇ ਬੱਚੇ ਭੇਜਦੇ ਹਾਂ। ਹਾਂ, ਕੋਈ ਬੱਚਾ ਸਾਨੂੰ ਲੱਗਦਾ ਵੀ ਇਹ ਕਰ ਸਕਦਾ, ਪਰ ਇਹ ਟ੍ਰੇਨਿੰਗ ਕਰਕੇ ਰਹਿ ਗਿਆ, ਕਾਜ਼ ਹੁਣ ਕਈ ਬੱਚੇ ਸਾਡੇ ਵਿੱਚ ਸਾਨੂੰ ਦਿਖ ਰਹੀ ਸੀ ਵੀ ਇੱਕ ਤੇ ਕਮੀ ਆ ਰਹੀ ਹੈ। That's why ਅਸੀਂ ਜਰਮਨੀ ਤੋਂ ਮਿਸਟਰ ਪੀਟਰ ਨੂੰ ਇਹ- ਇਹ ਰਿਕੁਐਸਟ ਕੀਤੀ। Mister Peter F B I SWAT team America ਦੇ ਵਿੱਚ, ਮਿਸਟਰ ਪੁਤਿਨ ਜਿਹੜੇ ਰਸ਼ੀਆ ਦੇ ਪ੍ਰੈਜ਼ੀਡੈਂਟ, ਉਹਨਾਂ ਦੀ ਪਰਸਨਲ ਸਿਕਿਉਰਿਟੀ ਨੂੰ ਟ੍ਰੇਨ ਕਰਦੇ ਆ। ਇਹ ਵੀਹ ਤੀਹ ਕੰਟਰੀਆਂ ਦੇ ਵਿੱਚ ਜਾ ਕੇ ਟ੍ਰੇਨ ਕਰਦੇ ਆ, ਠੀਕ ਹੈ ਜੀ। ਮ- ਜ- ਜਾਪਾਨ ਦੇ ਵਿੱਚ ਇਹ ਜਾ ਕੇ ਟ੍ਰੇਨ ਕਰਦੇ ਆ, ਜਦ ਕਿ ਜਾਪਾਨ ਸਾਨੂੰ ਇਹ ਹੁੰਦਾ ਕਿ ਜਾਪਾਨ ਵਾਲੇ ਆ ਕੇ ਟ੍ਰੇਨ ਕਰਦੇ ਆ, but he is the only person in the world ਜਿਹੜਾ ਜਾਪਾਨ ਜਾ ਕੇ ਟ੍ਰੇਨ ਕਰਦਾ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡੇ ਤੁਸੀਂ ਪਹਿਲਾਂ ਬੱਚਿਆਂ ਦੀ ਗੇਮ ਦੇਖੋ। ਫਿਰ ਇਹ ਇੰਗਲੈਂਡ ਗਏ, ਸਾਡੇ ਬੱਚਿਆਂ ਨਾਲ ਇਹਨਾਂ ਨੇ ਗੇਮ ਕੀਤੀ ਐਂਡ ਹੀ ਬਹੁਤ ਇੰਪ੍ਰੈਸ ਹੋਏ। ਫਿਰ ਇਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਬੱਚਿਆਂ ਨੂੰ ਡੈਫੀਨਿਟਲੀ ਟ੍ਰੇਨ ਕਰਾਂਗੇ। ਸੋ ਸਾਡੇ ਨਾਲ ਜਿੰਨਾ ਕਿ ਹੋਇਆ ਸੀ ਵੀ ਅਸੀਂ ਕਿਹਾ ਸੀ ਵੀ ਸਾਡੇ ਪੰਜ ਜਾਂ ਛੇ ਬੱਚਿਆਂ ਨੂੰ ਤੁਸੀਂ ਟ੍ਰੇਨ ਕਰੋ। ਇਹਨਾਂ ਨੇ ਬੱਚਿਆਂ ਦਾ, ਉਹਨਾਂ ਦਾ ਜੋਸ਼ ਵੇਖ ਕੇ, ਉਹਨਾਂ ਦਾ ਉਹਨਾਂ ਦੀ ਗੇਮ ਦੇਖ ਕੇ ਇਹ ਕਹਿੰਦੇ, ਮੈਂ ਤੁਹਾਡੇ ਸਾਰੇ ਦੇ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਦਊਂਗਾ। ਫਿਰ ਉਹ ਸਾਰੇ ਗੇਮ ਦੇਖ ਕੇ, ਬੱਚਿਆਂ ਦਾ ਹੌਸਲਾ ਵੇਖ ਕੇ ਇਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਜਰਮਨੀ ਦਾ। ਸੋ ਹੁਣ ਅਸੀਂ ਬੱਚੇ ਆਲਮੋਸਟ ਸਾਰੇ ਬੱਚੇ ਅਸੀਂ ਭੇਜ ਰਹੇ ਹਾਂ ਜਰਮਨੀ ਇਹਨਾਂ ਦੇ ਕਲੱਬ ਦੇ ਵਿੱਚ। ਉਸ ਤੋਂ ਬਾਅਦ ਸਾਡਾ ਇੱਕ ਕੈਂਪ ਹੈਗਾ ਜੀ ਲੰਡਨ ਦੇ ਵਿੱਚ, ਫਿਰ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਗੇਮਾਂ ਹੋਣੀਆਂ, ਫਿਰ ਸਾਡੇ ਬੱਚੇ ਉੱਥੇ ਜਾ ਰਹੇ ਆ ਜੀ। ਔਰ ਮੋਸਟ ਪ੍ਰੋਬਬਲੀ ਅਸੀਂ ਭਾਰਤ ਸਰਕਾਰ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਪਾਵਾਂਗੇ ਜੀ।
ਵਿਸ਼ਵ ਪ੍ਰਸਿੱਧ ਮਾਰਸ਼ਲ ਆਰਟਿਸਟ ਸੋਕੇ ਜੋਆਚਿਮ ਪੀਟਰਸ, ਜੋ ਕਿ ਬਲੈਕ ਬੈਲਟ ਦਸਵੇਂ ਅਤੇ W B K F Germany ਦੇ ਪ੍ਰਧਾਨ ਤੇ ਸਾਬਕਾ ਕਰਨਲ ਨੇ, ਉਹਨਾਂ jagbani ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਇੰਡੀਆ ਦੇ ਖਿਡਾਰੀਆਂ ਨੂੰ ਟ੍ਰੇਨਿੰਗ ਦੇਣ ਦੇ ਲਈ ਸਪੈਸ਼ਲ ਜਰਮਨੀ ਤੋਂ ਆਏ ਨੇ। ਸੋਕੇ ਜੋਆਚਿਮ ਪੀਟਰਸ ਨੇ ਇਹ ਵੀ ਕਿਹਾ ਕਿ ਮਾਰਸ਼ਲ ਆਰਟਸ ਦੇ ਸ਼ੌਕੀਨ ਬੱਚਿਆਂ ਦੇ ਲਈ ਅਜਿਹੇ ਟ੍ਰੇਨਿੰਗ ਕੈਂਪ ਲੱਗਦੇ ਰਹਿਣੇ ਚਾਹੀਦੇ ਨੇ ਤੇ ਅਜਿਹੀ ਟ੍ਰੇਨਿੰਗ ਵਰਕਸ਼ਾਪ ਦੇ ਲਈ ਉਹ ਭਾਰਤ ਹਰ ਵਾਰ ਆਉਣ ਲਈ ਤਿਆਰ ਨੇ।
When we come here and train, we like to build up a little bit more and get a higher niveau on this. A little bit harder techniques so that the police, military, everyone can use it. Yes, and the level Will be better using trainers from countries who have a rich history of martial arts. I am uh, responsible for more than one hundred forty countries all over the world, on all continents. And these are thousands. And every month you have new people who want to have contact to you. So I'm very busy traveling around the world, forty seminars at least every year, and for having new friends and new participants. And this is what I like. And this keeps me fit. Even with seventy-six, you have to be able to train all these and to work together with this beautiful and wonderful association all over the world. Well, it's my third time here, but this time is the best. In this area, I found very new friends, real friends, and uh, we trained together very hard, but they also have shown me many other things in the private life. And you see, for me, it's important to know the culture of this country, not only sports. Yes, and this is interested to me personally. And I like India. It's a wonderful countryside, and there are wonderful people. Wherever you go. I am a foreigner, they are foreigners to me, but when you come there, you have to drink a tea. You have to eat something that's new to me. In Germany, you have breakfast, lunch, evening. Here, seven times, eight times, wherever you are, you get something to drink, and everybody is friendly to me. So this is very, very nice coming here to India, and whenever it's possible, I will come back.
ਇਸ ਮੌਕੇ ਖਿਡਾਰੀ ਕੁਸ਼ ਅਗਨੀਹੋਤਰੀ ਨੂੰ ਉਸ ਦੀਆਂ ਸ਼ਾਨਦਾਰ ਪ੍ਰਾਪਤੀਆਂ ਦੇ ਲਈ ਦੋ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਤੇ ਉੱਥੇ ਹੀ ਬਠਿੰਡਾ ਦੀਆਂ ਖਿਡਾਰਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਫੈਡਰੇਸ਼ਨ ਦੇ ਨਾਲ ਜੁੜ ਕੇ ਕਾਫੀ ਮਦਦ ਮਿਲ ਰਹੀ ਹੈ ਤੇ ਉਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਕੋਚਿੰਗ ਦਿੱਤੀ ਜਾ ਰਹੀ ਹੈ।
ਪਹਿਲਾਂ ਸਕੂਲ ਲੈਵਲ 'ਚ, ਸਕੂਲੀ ਸਾਡੇ ਸਕੂਲ 'ਚ ਇੰਨੀ ਗੇਮਸ ਨਹੀਂ ਸੀ, ਕਿਉਂਕਿ ਪਹਿਲਾਂ ਇੰਨਾ ਪ੍ਰੋਵਾਈਡ ਨਹੀਂ ਕੀਤਾ। ਸਕੂਲੀ ਗੇਮਸ ਕਈ ਸਕੂਲਾਂ 'ਚ ਨਹੀਂ ਹੁੰਦੀਆਂ ਅਤੇ ਕਈਆਂ 'ਚ ਹੁੰਦੀ ਹੈ। ਫਿਰ ਪਲੱਸ ਵਨ ਟੂ 'ਚ ਆ ਕੇ ਸਟਾਰਟ ਹੋਈਆਂ ਗੌਰਮੈਂਟ ਸਕੂਲ 'ਚ। ਫਿਰ ਉਸ ਤੋਂ ਬਾਅਦ ਜ਼ੋਨ ਲੈਵਲ, ਡਿਸਟ੍ਰਿਕਟ ਲੈਵਲ, ਥੋੜ੍ਹਾ ਸਕੂਲ ਲੈਵਲ ਹੌਲੀ ਹੌਲੀ ਅਪ ਹੋਏ। ਉਸ ਤੋਂ ਬਾਅਦ ਕਾਲਜ 'ਚ ਆ ਕੇ ਖੇਡੇ ਅਤੇ ਹੁਣ ਓਪਨਸ ਗੇਮ ਵੀ ਖੇਡੀਆਂ ਕਈ, ਹੱਪ ਕਮਾਂਡੋ ਹੋ ਗਈ, ਟਾਈਕਵਾਂਡੋ, ਅਲੱਗ ਅਲੱਗ, ਅਤੇ ਜ ਇਹ ਸਾਰੀ ਮਾਰਸ਼ਲ ਆਰਟ ਦੇ ਵਿੱਚ ਹੀ ਆਉਂਦੀ ਹੈ। ਅਤੇ ਹੁਣ ਅਸੀਂ ਸਾਡੇ ਕਾਲਜ ਆਏ ਸੀ ਪੀਟਰ ਸਰ ਅਤੇ ਇਹਨਾਂ ਦੀ ਫੈਡਰੇਸ਼ਨ, ਫਿਰ ਸਰ ਨੇ ਸਾਨੂੰ ਸਾਰਾ ਕੁਛ ਦੱਸਿਆ। ਉਹਨਾਂ ਨੂੰ ਬਸ ਮੈਡਲ ਚਾਹੀਦਾ ਅਤੇ ਸਾਨੂੰ ਮਿਹਨਤ ਚਾਹੀਦੀ ਹੈ।
ਫੋਰਥ ਕਲਾਸ ਦੇ ਵਿੱਚ ਸੀਗੀ ਜਦੋਂ ਮੈਂ ਮਾਰਸ਼ਲ ਆਰਟਸ ਜੁਆਇਨ ਕੀਤੀ ਸੀਗੀ, ਤਾਂ ਉਦੋਂ ਤੋਂ ਲੈ ਕੇ ਮੈਂ ਹਜੇ ਤੱਕ ਕਰ ਰਹੀ ਹਾਂ ਅਤੇ ਕਰ ਵੀ ਰਹੀ ਹਾਂ। ਮੈਂ ਕੁਛ ਜਵਾਕਾਂ ਨੂੰ ਵੀ ਟ੍ਰੇਨਿੰਗ ਦੇ ਰਹੀ ਹਾਂ। ਤਾਂ ਪਹਿਲਾਂ ਐਂ ਸੀਗਾ ਕਿ ਜਿਵੇਂ ਆਪਾਂ ਸਕੂਲ ਲੈਵਲ 'ਚ ਖੇਡਦੇ ਹਾਂ ਤਾਂ ਨੋਰਮਲੀ ਸਕੂਲ ਹੈਂਡਲ ਕਰ ਲੈਂਦਾ ਤਾਂ ਜਿਵੇਂ ਸਕੂਲ ਲੈਵਲ ਤੋਂ ਨਿਕਲ ਕੇ ਕਾਲਜ ਲੈਵਲ 'ਤੇ ਜਾਣਾ, ਫਿਰ ਉਸ ਤੋਂ ਬਾਅਦ ਥੋੜ੍ਹਾ ਟਫ ਹੋ ਜਾਂਦਾ ਮਿਡਲ ਕਲਾਸ ਫੈਮਿਲੀ ਲਈ, because financial issues ਰਹਿੰਦੇ ਨੇ। ਮੈਂ ਸਰ ਨੈਸ਼ਨਲ ਖੇਡ ਚੁੱਕੀ ਹਾਂ, ਇੰਟਰਨੈਸ਼ਨਲ ਨਹੀਂ ਮੈਂ ਖੇਡੀ ਹਾਂ। ਤਾਂ ਮੈਨੂੰ ਜਸਟ ਹੁਣੀ ਇੱਕ ਦੋ ਦਿਨ ਪਹਿਲਾਂ ਸਰ ਮਿਲੇ ਸੀਗੇ, ਪੀਟਰ ਸਰ ਐਂਡ ਇੰਡੀਆ ਲੈਵਲ 'ਤੇ ਆਪਣੇ ਜਿਹੜੇ ਸਰ ਨੇ, ਤਾਂ ਇਹਨਾਂ ਨਾਲ ਮੈਂ ਮਿਲੀ, ਇਹਨਾਂ ਨੇ ਮੈਨੂੰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਇਹ ਅੱਗੇ ਸਪੋਰਟ ਕਰਨਗੇ। ਇਹਨਾਂ ਦੀ ਮਤਲਬ ਇਹਨਾਂ ਦੀ ਸ਼ਰਤ ਹੈ ਕਿ ਇਹਨਾਂ ਨੂੰ ਮੈਡਲ ਚਾਹੀਦਾ ਅਤੇ ਜੇ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਡਾਈਟ ਰਿਲੇਟਡ ਜਾਂ ਫਿਰ ਕੋਈ ਫਾਈਨੈਂਸ਼ੀਅਲ, ਤਾਂ ਉਹ ਇਹ ਆਪ ਹੈਂਡਲ ਕਰਨਗੇ। ਮੈਨੂੰ ਬਸ ਖੇਡਣਾ। ਤਾਂ ਮੈਨੂੰ ਜੇ ਇਹ ਅਪੋਰਚੁਨਿਟੀ ਮਿਲ ਰਹੀ ਹੈ ਤਾਂ ਮੈਂ ਵੀ ਟਰਾਈ ਕਰਾਂਗੀ ਕਿ ਮੇਰਾ ਮੈਡਲ ਆਵੇ ਅਤੇ ਮੈਂ ਹੋਰ ਵੀ ਜ਼ਿਆਦਾ ਮੋਟੀਵੇਟ ਹੋ ਗਈ ਹਾਂ ਇਹਨਾਂ ਨੂੰ ਮਿਲ ਕੇ ਕਿ ਇਹ ਫੈਡਰੇਸ਼ਨ ਜੇ ਮੈਨੂੰ ਸਪੋਰਟ ਕਰ ਰਹੀ ਹੈ ਤਾਂ I think ਮੈਂ ਹੋਰ ਬੈਟਰ ਕਰ ਸਕਦੀ ਹਾਂ, ਕਿਉਂਕਿ ਕਿਤੇ ਨਾ ਕਿਤੇ ਜੇ ਸਪੋਰਟ ਨਹੀਂ ਹੁੰਦੀ ਤਾਂ ਬੱਚਾ ਡੀਮੋਟੀਵੇਟ ਹੋਣ ਲੱਗ ਜਾਂਦਾ। ਮੈਂ ਇੰਟਰ ਕਾਲਜ ਖੇਡੀ ਹਾਂ, ਦੋ ਸਾਲ ਖੇਡੀ ਹਾਂ ਅਤੇ ਦੋਨੋਂ ਸਾਲ ਮੇਰਾ ਮੈਡਲ ਸੀਗਾ। ਫਸਟ ਟਾਈਮ ਮੈਂ ਸਿਲਵਰ ਮੈਡਲ ਆਇਆ ਸੀਗਾ ਐਂਡ ਸੈਕਿੰਡ ਟਾਈਮ ਮੇਰਾ ਬ੍ਰੌਂਜ ਮੈਡਲ ਆਇਆ ਸੀਗਾ।
Jagbani ਟੀਵੀ ਲਈ ਚੰਡੀਗੜ੍ਹ ਤੋਂ ਵਰੁਣ ਭੱਟ ਦੀ ਰਿਪੋਰਟ।